ਕੋਲੋਂ ਪੈਸਾ ਖਰਚ ਕਰਕੇ ਕਰਾ ਰਹੇ ਨੇ ਔਰ ਇਹਨਾਂ ਨੂੰ ਵਿਸ਼ਵਾਸ ਹੋਇਆ ਕਿ ਥੋੜੇ ਦਿਨਾਂ ਦੇ ਵਿੱਚ, ਜਿਵੇਂ ਹੁਣ ਗ੍ਰਾਂਟਾਂ ਦਾ ਸਿਲਸਿਲਾ ਸਟਾਰਟ ਹੋ ਰਿਹਾ, ਬਹੁਤ ਵੱਡੀ ਗ੍ਰਾਂਟ ਇਸ ਪਿੰਡ ਨੂੰ ਦੇਵਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਦੂਰ ਅੰਦੇਸ਼ੀ ਸੋਚ ਸਦਕਾ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਇਨਕਲਾਬੀ ਸੁਧਾਰ ਕੀਤੇ ਹਨ, ਜਿਸ ਕਰਕੇ ਵਿਦਿਆਰਥੀ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਸਰਕਾਰੀ ਨੌਕਰੀਆਂ ਵਿੱਚ ਉੱਚੇ ਅਹੁਦੇ ਪ੍ਰਾਪਤ ਕਰ ਰਹੇ ਹਨ। ਇਹ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਪਿੰਡ ਭਗੜਾਣਾ ਵਿਖੇ 11.78 ਲੱਖ ਖਰਚ ਕਰਨ ਤੋਂ ਬਾਅਦ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਤੋਂ ਬਾਅਦ ਮਾਪਿਆਂ ਅਤੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਮੌਕੇ ਤੇ ਉਹਨਾਂ ਕਿਹਾ ਕਿ ਇਸ ਸਰਕਾਰੀ ਸਕੂਲ ਦੇ ਬਹੁਤ ਸਾਰੇ ਵਿਦਿਆਰਥੀਆਂ ਨੇ ਸਰਕਾਰੀ ਨੌਕਰੀਆਂ ਵਿੱਚ ਉੱਚ ਅਹੁਦੇ ਪ੍ਰਾਪਤ ਕੀਤੇ ਹਨ, ਜਿਨ੍ਹਾਂ ਵਿੱਚ ਸੰਦੀਪ ਕੌਰ ਇੰਸਪੈਕਟਰ ਸਾਡੇ ਵਿੱਚ ਉਦਾਹਰਨ ਹੈ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਕਿਹਾ ਕਿ ਸਰਕਾਰੀ ਸਕੂਲ ਭਗੜਾਣਾ ਵਿਖੇ ਵਿਦਿਆਰਥੀਆਂ ਨੇ ਵਧੀਆ ਸਿੱਖਿਆ ਪ੍ਰਾਪਤ ਕਰਕੇ ਬਹੁਤ ਸਾਰੇ ਉੱਚ ਅਹੁਦਿਆਂ ਨੂੰ ਪ੍ਰਾਪਤ ਕੀਤਾ ਹੈ, ਜਿਸ ਦੇ ਤਹਿਤ ਹੀ ਅੱਜ ਪੰਜਾਬ ਸਰਕਾਰ ਵੱਲੋਂ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੂੰ ਨੌਕਰੀਆਂ ਦਿੱਤੀਆਂ ਹਨ। ਇਸ ਮੌਕੇ ਤੇ ਨਗਜਿੰਦਰ ਸਿੰਘ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਕੀਤੇ ਜਾ ਰਹੇ ਵਿਕਾਸ ਕਾਰਜਾਂ ਦੀ ਪੰਜਾਬ ਸਰਕਾਰ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਹੁਣ ਸਾਨੂੰ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣੇ ਚਾਹੀਦੇ ਹਨ। ਇਸ ਮੌਕੇ ਤੇ ਉਹਨਾਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਸਕੂਲ ਮੁਖੀ ਵੱਲੋਂ ਸਕੂਲ ਦੀਆਂ ਉਪਲਬਧੀਆਂ ਬਾਰੇ ਜਾਣੂ ਕਰਵਾਇਆ। ਇਸ ਮੌਕੇ ਤੇ ਪੁਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਸਮੇਤ ਅਤੇ ਵੱਖੋ ਵੱਖਰੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇੱਥੇ ਹੀ ਪਿੰਡ ਵਾਸੀਆਂ ਵੱਲੋਂ ਆਪੋ ਆਪਣੀਆਂ ਸਮੱਸਿਆਵਾਂ ਦੇ ਹੱਲ ਬਾਰੇ ਲਖਵੀਰ ਸਿੰਘ ਰਾਏ ਨਾਲ ਵਿਚਾਰ ਵਟਾਂਦਰਾ ਕੀਤਾ, ਜਿਨ੍ਹਾਂ ਨੂੰ ਉਹਨਾਂ ਨੇ ਧਿਆਨ ਵਿੱਚ ਲਿਆ ਕੇ ਇਸ ਮੌਕੇ ਤੇ ਹੱਲ ਕਰਵਾਇਆ ਤੇ ਕੁਝ ਮੁਸ਼ਕਲਾਂ ਨੂੰ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਪੰਜਾਬ ਸਰਕਾਰ ਵੱਲੋਂ ਮਿਲਣ ਵਾਲੀਆਂ ਸਕੀਮਾਂ ਦਾ ਵੀ ਚਾਨਣਾ ਪਾਇਆ। ਇਸ ਮੌਕੇ ਤੇ ਉਹਨਾਂ ਨੇ ਗਰੀਬ ਤੇ ਲੋੜਵੰਦਾਂ ਨੂੰ 5-5 ਮਰਲੇ ਦੇ ਪਲਾਟ ਦੇਣ ਦਾ ਭਰੋਸਾ ਦਿਵਾਇਆ। ਇਸ ਮੌਕੇ ਤੇ ਉਹਨਾਂ ਦੇ ਨਾਲ ਸਟੇਟ ਅਵਾਰਡੀ ਨੌਰੰਗ ਸਿੰਘ ਤੋਂ ਇਲਾਵਾ ਹੋਰ ਲੀਡਰ ਵੀ ਹਾਜ਼ਰ ਸਨ। ਇਸ ਮੌਕੇ ਤੇ ਲੱਕੀ ਸਰਪੰਚ ਸ਼ੁਕਰਦੀਨ ਦਾਦੂ ਮਾਜਰਾ ਭਗੜਾਣਾ, ਮਨਜੀਤ ਸਿੰਘ ਬੈਦਵਾਨ ਸਰਪੰਚ ਦਾਦੂ ਮਾਜਰਾ, ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਜਸਵੀਰ ਸਿੰਘ, ਰਜਿੰਦਰ ਪ੍ਰਸਾਦ, ਹਰਮਿੰਦਰ ਕੌਰ ਇੰਚਾਰਜ, ਨਗਜਿੰਦਰ ਸਿੰਘ, ਹਰਦੀਪ ਕੌਰ, ਮੁਹੰਮਦ ਅਸ਼ਫਾਕ, ਦੀਕਸ਼ਾ, BOEPO, BPEO Harwant Singh ਤੋਂ ਇਲਾਵਾ ਵੱਖੋ ਵੱਖਰੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਤੋਂ ਇਲਾਵਾ ਸਕੂਲ ਦਾ ਸਮੁੱਚਾ ਸਟਾਫ ਅਤੇ ਵਿਦਿਆਰਥੀ ਹਾਜ਼ਰ ਸਨ। PT News Punjab ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਸਾਡੇ ਇਸ ਪਿੰਡ ਤਿੰਦਰਪੁਰ ਦੇ ਸਰਪੰਚ ਸਾਹਿਬ ਗੁਰਵੀਰ ਜੀ, ਵਰਿੰਦਰ ਜੀ, ਰਮੇਸ਼ ਸਿੰਘ ਪੁਨੀਆ ਸਾਹਿਬ, ਜਗਰੂਪ ਸਿੰਘ ਜੀ ਸਰਪੰਚ ਸਾਹਿਬ, ਸਤਨਾਮ ਸਿੰਘ ਜੀ ਔਰ ਸਾਡੇ ਬੀਪੀਓ ਸਾਹਿਬ, ਅਜੀਤ ਸਿੰਘ ਜੀ ਸਾਡੇ ਬਲਾਕ ਪ੍ਰਧਾਨ, ਇਸ ਸਕੂਲ ਦੇ ਸਾਰੇ ਟੀਚਰ ਸਾਹਿਬਾਨ, ਮੇਰੇ ਤੋਂ ਪਹਿਲਾਂ ਬਲਵੀਰ ਜੀ ਦਾ ਚੋਟੀ ਖੇੜੀ ਸਰਪੰਚ ਸਾਹਿਬ, ਸ਼ੀਸ਼ਪਾਲ ਜੀ, ਸੰਤੋਖ ਸਿੰਘ ਜੀ ਸਾਡੇ ਬਰਾਸ ਤੋਂ ਸਾਡੇ ਵੀਰ ਜੀ ਬੈਠੇ ਆ, ਸਾਡਾ ਸਾਥੀ ਤਿੰਬਰਪੁਰ ਤੋਂ, ਸਾਰੇ ਆਪਾਂ ਗੁਰਫਤਿਹ ਪ੍ਰਵਾਨ ਕਰੀਏ। ਕੁਲਵਿੰਦਰ ਜੀ ਤਿੰਬਰਪੁਰ, ਸਾਰੇ ਹੀ ਗੁਰਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੁੱਚੇ ਨਗਰ ਦਾ ਧੰਨਵਾਦ, ਪੰਚਾਇਤ ਦਾ ਧੰਨਵਾਦ, ਟੀਚਰ ਸਾਹਿਬਾਨ ਦਾ ਧੰਨਵਾਦ ਕਿ ਤੁਹਾਡੇ ਰੂਬਰੂ ਹੋਣ ਦਾ ਅੱਜ ਮੌਕਾ ਮਿਲਿਆ ਸਿੱਖਿਆ ਕ੍ਰਾਂਤੀ ਤਹਿਤ। ਜਿਵੇਂ ਪਹਿਲਾਂ ਦੱਸਿਆ ਗਿਆ, 10,54,000 ਦੀ ਜਿਹੜੀ ਸਰਕਾਰ ਵੱਲੋਂ ਗ੍ਰਾਂਟ ਆਈ ਹੈ ਔਰ ਇਸ ਪਿੰਡ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਵੀ ਦਿੰਦਾ ਕਿ ਇਹ ਪਿੰਡ ਜਿਹੜੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਚੋਂ, ਮੋਹਰੀ ਪਿੰਡਾਂ ਚੋਂ ਇਹ ਆ ਰਿਹਾ, ਸਾਰੇ ਕੰਮ ਸਰਪੰਚ ਸਾਹਿਬ, ਉਹਨਾਂ ਦੀ ਟੀਮ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ, ਆਪਣੇ ਕੋਲੋਂ ਪੈਸਾ ਖਰਚ ਕਰਕੇ ਕਰਾ ਰਹੇ ਨੇ। ਔਰ ਇਹਨਾਂ ਨੂੰ ਵਿਸ਼ਵਾਸ ਹੋਇਆ ਕਿ ਥੋੜੇ ਦਿਨਾਂ ਦੇ ਵਿੱਚ ਜਿਵੇਂ ਹੁਣ ਗ੍ਰਾਂਟਾਂ ਦਾ ਸਿਲਸਿਲਾ ਸਟਾਰਟ ਹੋ ਰਿਹਾ, ਬਹੁਤ ਵੱਡੀ ਗ੍ਰਾਂਟ ਇਸ ਪਿੰਡ ਨੂੰ ਦੇਵਾਂਗੇ। ਔਰ ਸਿੱਖਿਆ ਕ੍ਰਾਂਤੀ ਤਹਿਤ ਪਹਿਲੀ ਗ੍ਰਾਂਟ ਮਿਲ ਚੁੱਕੀ ਹੈ। ਸਾਡੇ ਹੁਣ ਸਕੂਲ ਪਿੰਡਾਂ ਦੇ ਤੁਸੀਂ ਦੇਖ ਰਹੇ, ਗੌਰਮੈਂਟ ਸਕੂਲਾਂ ਤੋਂ ਕਿਸੇ ਪੱਖੋਂ ਘੱਟ ਨਹੀਂ ਔਰ ਪਿੰਡਾਂ ਦੇ ਬੱਚੇ ਸਕੂਲਾਂ 'ਚ ਪੜ੍ਹ ਕੇ ਵੱਡੀਆਂ ਨੌਕਰੀਆਂ 'ਚ ਲੱਗ ਰਹੇ ਆ। ਹੁਣ ਜਿਹੜਾ ਇਹ ਸਾਡੇ ਦਿਮਾਗ 'ਚ ਪਾਇਆ ਗਿਆ ਸੀ ਕਿ ਇਹ ਸਕੂਲ ਤਾਂ ਜੀ ਗਰੀਬ ਬੱਚਿਆਂ ਲਈ ਹੈ, ਇਹ ਸਕੂਲ ਤਾਂ ਜੀ ਉਹ ਬੱਚਿਆਂ ਲਈ ਹੈ ਜਿਨ੍ਹਾਂ ਦੇ ਮਾਪੇ ਫੀਸ ਨਹੀਂ ਦੇ ਸਕਦੇ, ਹੁਣ ਇਹ ਗੱਲ ਖਤਮ ਹੋ ਰਹੀ ਹੈ। ਹੁਣ ਸਾਡੇ ਬੱਚੇ ਸਕੂਲਾਂ 'ਚੋਂ ਪੜ੍ਹ ਕੇ, ਮੈਂ ਦੱਸਦਾ, ਨਾਇਤਪੁਰੇ 10 ਬੱਚੇ ਅਫਸਰ ਲੱਗੇ, ਕੋਈ ਪੁਲਿਸ ਸਬ ਇੰਸਪੈਕਟਰ ਲੱਗਿਆ, ਕੋਈ ਪਟਵਾਰੀ ਲੱਗਿਆ, ਕੋਈ ਐਗਰੀਕਲਚਰ ਅਫਸਰ ਲੱਗਿਆ, ਕੋਈ ਅਕਾਊਂਟੈਂਟ ਲੱਗਿਆ, ਇਹ ਸਕੂਲਾਂ 'ਚੋਂ ਪੜ੍ਹ ਕੇ ਲੱਗ ਰਹੇ ਨੇ। ਸੋ ਹੁਣ ਸਾਨੂੰ ਇਹ ਪਰਵਾਹ ਕਰਨ ਦੀ ਲੋੜ ਨਹੀਂ ਕਿ ਗੌਰਮੈਂਟ ਸਕੂਲਾਂ ਦੇ ਬੱਚੇ ਉਹੀ ਵੱਡੇ ਅਫਸਰ ਬਣ ਸਕਦੇ ਆ। ਜਿਹੜੇ ਸਾਡੇ ਟੀਚਰ ਖੜੇ ਨੇ, ਇਹ ਟੀਚਰ ਉਹ ਟੀਚਰ ਨੇ ਜਿਹੜੇ ਚਾਰ ਚਾਰ ਟੈਸਟਾਂ ਚੋਂ ਕਲੀਅਰ ਹੋ ਕੇ ਆਉਂਦੇ ਆ, ਐਮਏ, ਐਮਐਡ, ਫਿਰ ਉਹ ਤੋਂ ਬਾਅਦ ਚਾਰ ਟੈਸਟ ਕਲੀਅਰ ਹੁੰਦੇ ਆ। ਇਹ ਇੰਨੇ ਇੰਟੈਲੀਜੈਂਟ ਹੈ ਤਾਂ ਸਰਕਾਰ ਇਹਨਾਂ ਨੂੰ ਰੱਖਦੀ ਹੈ। ਦੂਏ ਪਾਸੇ ਪ੍ਰਾਈਵੇਟ ਸਕੂਲਾਂ 'ਚ ਪਲੱਸ 2 ਪੜ੍ਹੇ ਵੀ ਹੁੰਦੇ ਆ। ਸੋ ਅਸੀਂ ਫਿਰ ਸਕੂਲਾਂ ਦੀ ਬਿਲਡਿੰਗ ਦੇਖ ਕੇ ਵਧੀਆ ਉਹਨਾਂ ਨੂੰ ਮੰਨਣ ਲੱਗ ਜਾਂਦੇ ਸੀ, ਲੇਕਿਨ ਅੱਜ ਤੁਹਾਡੇ ਸਕੂਲਾਂ ਦੀ ਬਿਲਡਿੰਗਾਂ ਵੀ ਵਧੀਆ ਬਣ ਰਹੀਆਂ ਨੇ, ਉਹ ਮਾਹੌਲ 1980 ਵਾਲਾ ਵੀ ਬਣ ਰਿਹਾ ਔਰ ਤੁਹਾਡਾ ਪਿੰਡ ਤਾਂ ਵੈਸੇ ਹੀ ਅੱਗੇ ਜਾ ਰਿਹਾ ਹੈ ਹਰ ਇੱਕ ਪੱਖੋਂ, ਡਿਵੈਲਪਮੈਂਟ ਪੱਖੋਂ। ਸਾਡੇ ਸਰਪੰਚ ਸਾਹਿਬ ਤੁਸੀਂ ਦੇਖਿਆ, ਇਹਨਾਂ ਦੀ ਪੂਰੀ ਟੀਮ ਜਿਹਨੇ ਸ਼ਿੱਦਤ ਨਾਲ, ਮਿਹਨਤ ਨਾਲ ਕੰਮ ਕਰ ਰਹੇ ਨੇ। ਜਦੋਂ ਵੀ ਅਸੀਂ ਅਫਸਰ ਇੱਥੇ ਲੈ ਕੇ ਆਉਂਦੇ ਹਾਂ ਤਾਂ ਉਹ ਸਾਰੇ ਪ੍ਰਭਾਵਿਤ ਹੋ ਕੇ ਜਾਂਦੇ ਆ। ਸੋ ਮੈਂ ਇਹ ਕਹਿਣਾ ਕਿ ਆਪਣੇ ਹਲਕੇ ਦੇ 10 ਪਿੰਡ ਐਸੇ ਨੇ ਜਿਹੜੇ ਆਪਣੇ ਤੌਰ ਤੇ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤੁਸੀਂ ਦੇਖਿਓ, ਇੱਕ ਸਾਲ ਬਾਅਦ ਤੁਹਾਡੇ ਪਿੰਡ ਦੀ ਦਿੱਖ ਕੁਝ ਹੋਰ ਹੋਊਗੀ। ਸੋ ਸਿੱਖਿਆ ਕ੍ਰਾਂਤੀ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਸਾਰੀ ਸਹੂਲਤਾਂ ਦੇਵਾਂਗੇ, ਚੰਗੇ ਸਕੂਲ ਬਣਾਵਾਂਗੇ, ਚੰਗੀ ਬਿਲਡਿੰਗਸ ਬਣਾਵਾਂਗੇ, ਵਾਸ਼ਰੂਮ ਬਣਾਵਾਂਗੇ, ਸਕੂਲਾਂ ਦੀਆਂ ਕੰਧਾਂ ਕਰਾਂਗੇ, ਕਿਉਂਕਿ ਸਾਡੇ ਨਾਲ ਹੀ ਮਹਿਤਾਬਗੜ੍ਹ ਪਿੰਡ ਹੈ। ਤੁਸੀਂ ਹਾਲਾਤ ਦੇਖੇ ਸੀ, ਨਾਲ ਟੋਭਾ ਹੈ। ਉਹ ਸਕੂਲ ਦਾ ਟੀਚਰ ਹਰ ਵਕਤ ਇਹੀ ਟੈਨਸ਼ਨ 'ਚ ਰਹਿੰਦਾ ਸੀ ਕਿ ਬੱਚੇ ਦਾ ਨੁਕਸਾਨ ਨਾ ਹੋ ਜਾਏ। ਅੱਜ ਉਹ ਸਕੂਲਾਂ ਸਾਰਿਆਂ ਦੇ ਵਿੱਚ ਜਿੰਨਾ ਵੀ ਲੋੜ ਹੈ, ਜੋ ਵੀ ਚੀਜ਼ ਦੀ ਲੋੜ ਹੈ, ਚਾਹੇ ਰੂਮ ਦੀ, ਚਾਹੇ ਬਾਉਂਡਰੀ ਵਾਲ ਦੀ, ਚਾਹੇ ਕਿਸੇ ਸਕੂਲ 'ਚ ਵਾਸ਼ਰੂਮ ਦੀ, ਸਾਰੇ ਕੰਮ ਹੋ ਰਹੇ ਨੇ। ਸੋ ਬਹੁਤ ਬਹੁਤ ਤੁਹਾਡੇ ਪਿੰਡ ਦਾ ਧੰਨਵਾਦ ਔਰ ਮੈਂ ਮੁਬਾਰਕਬਾਦ ਵੀ ਦਿੰਦਾ। ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਉਹ ਤੁਹਾਡੇ ਸਾਹਮਣੇ ਚੱਲ ਹੀ ਰਹੇ ਨੇ। ਉਹਦਾ ਰਿਜ਼ਲਟ ਬਹੁਤ ਛੇਤੀ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਦਿਖ ਜਾਣਾ, ਚਾਹੇ ਟੋਭੇ ਦਾ, ਚਾਹੇ ਲਾਇਬ੍ਰੇਰੀ ਹੈ, ਚਾਹੇ ਮੈਰਿਜ ਪੈਲੇਸ ਹੈ। ਕੋਈ ਕੰਮ ਐਸਾ ਨਹੀਂ ਇਸ ਪਿੰਡ ਦਾ, ਚਾਹੇ ਉਹ ਗਰਾਊਂਡ ਹੈ, ਕਿ ਜਿਹੜਾ ਕੰਮ ਨਾ ਚਲਾਇਆ ਹੋਵੇ ਸਰਪੰਚ ਸਾਹਿਬ ਨੇ। ਸੋ ਮਾਣ ਹੈ ਸਾਨੂੰ ਸਾਡੀ ਪੰਚਾਇਤ ਤੇ, ਸਾਡੇ ਟੀਚਰ ਸਾਹਿਬਾਨਾਂ ਤੇ, ਸਾਡੇ ਸਾਰੇ, ਤੁਸੀਂ ਸਾਰੇ ਸਤਿਕਾਰਯੋਗ ਬੈਠੇ ਆ। ਬਹੁਤ ਵਧੀਆ ਜਿਹੜਾ ਪਿੰਡ ਦਾ ਮਾਹੌਲ ਹੈ ਔਰ ਤੁਹਾਡੀ ਸਰਕਾਰ ਤੁਹਾਡੇ ਨਾਲ ਹੈ। ਇਸ ਪਿੰਡ ਦੇ ਸਰਪੰਚ ਲੱਖੀ, ਜਿਨ੍ਹਾਂ ਦਾ ਪਿਆਰ ਨਾਲ ਕਹਿੰਦੇ ਆ, ਔਰ ਮੇਰੇ ਨਾਲ ਸਾਡੇ ਜਿੰਨੇ ਅਫਸਰ ਸਾਹਿਬਾਨ, BPO ਸਾਹਿਬ, ਉਹਨਾਂ ਦਾ ਸਮੁੱਚਾ ਸਟਾਫ, ਸਾਡਾ ਇਸ ਪਿੰਡ ਦਾ ਸਮੁੱਚਾ ਸਟਾਫ, ਸਾਡੇ ਹੈੱਡ ਟੀਚਰ ਔਰ ਆਮ ਆਦਮੀ ਪਾਰਟੀ ਦੇ ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨ, ਵਰਿੰਦਰ ਸਿੰਘ ਭੰਗੂ, ਹਰਮੇਸ਼ ਸਿੰਘ ਪੁਨੀਆ, ਅਜੀਤ ਸਿੰਘ ਤਿੰਬਰਪੁਰ, ਜਗਜੀਤ ਸਿੰਘ ਸਰਪੰਚ ਓਲਟੀ ਖੇੜੀ, ਜਗਰੂਪ ਸਿੰਘ ਸਰਪੰਚ ਧਧੌਂਦਾ, ਸਤਨਾਮ ਸਿੰਘ ਜੀ ਭੈਣੀ ਕਲਾਂ, ਹੈਪੀ ਸਰਪੰਚ ਭੈਣੀ ਕਲਾਂ ਔਰ ਸੰਤੋਖ ਸਿੰਘ ਜੀ ਸਾਡੇ ਕੋਆਰਡੀਨੇਟਰ ਸਾਹਿਬ, ਅਸ਼ੋਕ ਜੀ ਔਰ ਹੋਰ ਧਧੌਂਦੇ ਤੋਂ ਸਾਡੇ ਵੀਰ ਬੈਠੇ ਆ, ਸਾਡਾ ਬਲਵੀਰ ਸਿੰਘ ਪ੍ਰਧਾਨ, ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਬੈਠੇ, ਕਈਆਂ ਦਾ ਨਾਮ ਨਹੀਂ ਬੋਲ ਸਕਿਆ ਹੋਣਾ, ਸਾਰੇ ਸਾਡੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਪ੍ਰੈਸ ਵਾਲੇ, ਸਾਡੇ ਕੋਆਰਡੀਨੇਟਰ ਭਿੰਦਰ ਸਾਹਿਬ ਔਰ ਇਸ ਪਿੰਡ ਦੇ ਮੇਰੇ ਸਾਹਮਣੇ ਬਿਰਾਜਮਾਨ ਸਾਡੀਆਂ ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਸਾਡੇ ਸਟੂਡੈਂਟ, ਸਾਰੇ ਆਪਾਂ ਗੁਰਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਗਰਾਣਾ ਸਾਡੇ ਕਨਸਟੀਚੁਐਂਸੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਬਹੁਤ ਅਹਿਮ ਪਿੰਡ, ਔਰ ਅੱਜ ਮੈਨੂੰ ਲੱਗਦਾ ਹੈ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪਹਿਲੀ ਵਾਰ ਜਿਹੜੇ MLA ਇਸ ਤਰ੍ਹਾਂ ਜਾ ਰਹੇ ਨੇ, ਸਾਡੇ ਟੀਚਰ ਸਾਹਿਬਾਨਾਂ ਨਾਲ ਮਿਲ ਰਹੇ ਅਸੀਂ ਔਰ ਸਾਡੇ ਬੱਚੇ, ਮੈਂ ਮਿਲ ਕੇ ਹਟਿਆ ਇਹਨਾਂ ਨਾਲ। ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਪਾਈ ਗਈ ਇਹ ਤੋਂ ਬਾਅਦ ਸਾਡੀਆਂ ਜਿਹੜੀਆਂ ਸਰਕਾਰਾਂ ਰਹੀਆਂ, ਸਾਡੇ ਦਿਮਾਗ ਦੇ ਵਿੱਚ ਇੱਕ ਤਰ੍ਹਾਂ ਪਾਇਆ ਗਿਆ ਕਿ ਜਿਹੜੇ ਸਰਕਾਰੀ ਸਕੂਲ ਨੇ ਉਹ ਆਮ ਬੱਚਿਆਂ ਦੇ ਲਈ ਰਹਿ ਗਏ, ਜਿਨ੍ਹਾਂ ਦੇ ਪੇਰੈਂਟਸ, ਮਾਂ-ਪਿਓ ਫੀਸ ਨਹੀਂ ਦੇ ਸਕਦੇ ਪ੍ਰਾਈਵੇਟ ਸਕੂਲਾਂ ਦੀ, ਉਹਨਾਂ ਲਈ ਬੱਚੇ ਨੇ।